ਗੁਰਿੰਦਰ ਸਿੰਘ ਭੰਗੂ ਜੀ ਸਾਡੇ ਨਾਲ ਜੁੜ ਰਹੇ ਨੇ, ਜਿਹੜੇ SKM ਗੈਰ ਸਿਆਸੀ ਨੂੰ ਰਿਪਰੈਜ਼ੈਂਟ ਕਰਨਗੇ, ਜਾਂ ਫਿਰ ਮੈਂ ਕਹਾਂ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜਿਨ੍ਹਾਂ ਨੇ ਪੂਰਾ ਮੋਰਚਾ ਖਨੌਰੀ ਤੇ ਸ਼ੰਭੂ ਦੇ ਉੱਤੇ ਲਗਾਇਆ ਹੋਇਆ, ਉਹਨਾਂ ਨੂੰ ਰਿਪਰੈਜ਼ੈਂਟ ਕਰਨਗੇ। ਬਹੁਤ ਬਹੁਤ ਸਵਾਗਤ ਹੈ ਭੰਗੂ ਸਾਹਿਬ ਤੁਹਾਡਾ ਵੀ ਔਰ ruldu singh mansa ਜੀ ਤੁਹਾਡਾ ਵੀ। ruldu singh mansa ਜੀ, ਮੈਂ ਸ਼ੁਰੂਆਤ ਤੁਹਾਡੇ ਤੋਂ ਕਰ ਰਿਹਾ। ਤੁਸੀਂ ਸੁਣਿਆ ਹੋਵੇਗਾ ਅਭਿਮਨਿਊ ਕੋਹਾੜ ਨੂੰ, ਕਹਿੰਦੇ ਕਿ ਜਿਨ੍ਹਾਂ ਨੂੰ ਡੱਲੇਵਾਲ ਸਾਹਿਬ ਦੀ ਚਿੰਤਾ ਹੈ, ਜਿਨ੍ਹਾਂ ਨੂੰ ਡੱਲੇਵਾਲ ਸਾਹਿਬ ਦੇ ਨਾਲ ਪਿਆਰ ਹੈ, ਉਹ ਖਨੌਰੀ ਪਹੁੰਚਣ, ਤੇ ਤੁਸੀਂ ਜਾ ਰਹੇ ਹੋ ਟੋਹਾਣੇ।
ਡੱਲੇਵਾਲ ਦੀ ਚਿੰਤਾ ਸਾਰਿਆਂ ਨੂੰ ਹੈ,
ਹੂੰ
ਮਤਲਬ ਜ਼ਿਆਦਾ ਚਿੰਤਾ ਉਹਨਾਂ ਨੂੰ ਹੋਣੀ ਚਾਹੀਦੀ ਹੈ ਜਿਹੜੇ ਨਾਲ ਪਹਿਲੇ ਦਿਨੋਂ ਧਰਨੇ ਤੇ ਬੈਠੇ ਨੇ, ਵੀ ਡੱਲੇਵਾਲ ਦੀ ਜਾਨ ਬਚਾਉਣੀ ਹੈ
ਹੂੰ ਜੀ,
ਕਾ ਡੱਲੇਵਾਲ ਦੇ ਵਾਲੇ ਬਾਗਲ ਮਾਰ ਕੇ ਰੱਖਣਾ, ਉਹਨੂੰ ਦਵਾਈ ਦੇਣੀ ਨਹੀਂ ਦੇਣੀ।
ਹੂੰ
ਜ਼ਿਆਦਾ ਚਿੰਤਾ ਜਿਹੜੇ ਸਾਥੀਆਂ ਨੇ ਬਹਾਇਆ, ਉਹਨਾਂ ਚਿੰਤਾ ਸਾਨੂੰ ਵੀ ਹੈ, ਪਰ ਚਿੰਤਾ ਜ਼ਿਆਦਾ ਉਹਨਾਂ ਨੂੰ ਹੋਣੀ ਚਾਹੀਦੀ।
ਹੂੰ ਜੀ,
ਪੰਨੂ ਘਹਾੜ ਹੋਵੇ, ਕੋਈ ਹੋਵੇ, ਕਾਕਾ ਹੋਵੇ, ਪੰਧੇਰ ਹੋਵੇ, ਸਰਜੀਤ ਹੋਵੇ, ਰਾਏ ਹੋਵੇ, ਜਿਹੜੇ ਸਾਥੀ ਕਿਸੇ ਲੀਡਰ ਨੂੰ ਬਹਾਉਂਦੇ ਨੇ ਜਾਂ ਕੋਈ ਕਰਦੇ ਨੇ, ਵੱਧ ਚਿੰਤਾ ਉਹਨਾਂ ਨੂੰ ਹੋਣੀ ਚਾਹੀਦੀ ਹੈ, ਪਰ ਚਿੰਤਾ ਸਾਨੂੰ ਵੀ ਹੈ।
ਹੂੰ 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 ਠੀਕ ਹੈ।
ਜਿਹੜਾ ਇਹ ਟੋਹਾਣੇ ਦੇ ਵਿੱਚ ਰੱਖਿਆ ਗਿਆ, ਇਹ ਸਾਡਾ ਕੋਈ ਆਪ 'ਚ ਫਰਕ ਪੈ ਗਿਆ। ਅਸੀਂ ਤਾਂ ਸਮਝਦੇ ਸੀ ਵੀ ਅਸੀਂ ਕੱਲਿਆਂ ਨੇ ਰੱਖਿਆ ਟੋਹਾਣੇ ਦੇ ਵਿੱਚ ਚਾਰ ਤਰੀਕ ਨੂੰ ਇਸ ਮੋਰਚੇ ਦੀ ਹਿਮਾਇਤ ਤੇ, ਜਿਹੜਾ ਨਵਾਂ ਅਖਾੜਾ ਹੈ ਉਹਦੇ ਵਿਰੋਧ ਦੇ ਵਾਸਤੇ ਮੋਗੇ ਦੇ ਵਿੱਚ ਰੈਲੀ ਰੱਖੀ ਗਈ ਹੈ।
ਹੂੰ
ਪਰ ਮੈਂ ਅਸੀਂ ਵੱਧ ਗੱਲ ਮੋਰਚੇ ਦੀ ਕਰਨੀ ਆ ਵੀ ਇਹਨਾਂ ਦੀਆਂ ਮੰਗਾਂ ਮੰਨੇ, ਸਰਕਾਰ ਇਹਨਾਂ ਨਾਲ ਗੱਲਬਾਤ ਕਰੇ, ਇਹ ਸਾਡਾ ਪੂਰਾ ਜ਼ੋਰ ਰਹੂਗਾ।
ਠੀਕ ਹੈ, ਹੂੰ ਠੀਕ ਹੈ, ਚਲੋ ਠੀਕ ਹੈ। ਚਲੋ ਸਾਡੇ ਨਾਲ ਗੁਰਿੰਦਰ ਸਿੰਘ ਭੰਗੂ ਜੀ ਵੀ ਜੁੜੇ ਹੋਏ ਨੇ। ਭੰਗੂ ਸਾਹਿਬ, ਤੁਸੀਂ ਕਿਸਾਨਾਂ ਨੂੰ ਅਪੀਲ ਕਰ ਰਹੇ ਹੋ ਕਿ ਖਨੌਰੀ ਪਹੁੰਚੋ, ਖਨੌਰੀ ਡੱਲੇਵਾਲ ਸਾਹਿਬ ਦੇ ਸਮਰਥਨ ਦੇ ਲਈ ਪਹੁੰਚੋ, ਪਰ ਪੰਜਾਬ ਦੇ ਵਿੱਚ ਜਿਹੜੀਆਂ ਵੱਡੀਆਂ ਜਥੇਬੰਦੀਆਂ ਦੇ ਵਿੱਚੋਂ ਜਥੇਬੰਦੀਆਂ ਹੁੰਦੀਆਂ ਨੇ, ਉਹ ਕਹਿ ਰਹੀਆਂ ਨੇ ਟੋਹਾਣਾ ਪਹੁੰਚੋ।
ਹਾਂ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈਗੀ ਆ ਵੀ ਦੇਖੋ ਤੇਰਾਂ ਫਰਵਰੀ ਤੋਂ ਮੋਰਚਾ ਕੌਣ ਲੜ ਰਿਹਾ, ਇੱਕ ਗੱਲ ਹੈਗੀ ਆ।
ਠੀਕ ਹੈ।
ਦੇਖੋ ਹਰ ਇੱਕ ਨੂੰ ਰਾਈਟ ਆ, ਕੋਈ ਵੀ ਕਿਤੇ ਰੱਖ ਸਕਦਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਹੂੰ
ਡੱਲੇਵਾਲ ਸਾਹਿਬ ਨੇ ਸਾਡੇ ਨਾਲ ਗੱਲ ਕੀਤੀ ਕਾਕਾ ਕੋਟੜੇ ਨਾਲ ਵੀ ਜਦੋਂ ਕੋਈ ਮੈਨੂੰ ਮਿਲਣ ਆਉਂਦਾ, ਜਿਨ੍ਹਾਂ ਦੀ ਮੈਂ ਲੜਾਈ
ਹੂੰ ਥੋੜਾ ਜਿਹਾ ਕਨੈਕਸ਼ਨ ਲੌਸਟ ਹੋਇਆ ਹੈ, ਦੁਬਾਰਾ ਨੈਟਵਰਕ ਦੀ ਦਿੱਕਤ ਹੈ
ਬੈਠਾ ਕਿਉਂਕਿ ਉਹਨਾਂ ਦੇ ਦਰਸ਼ਨ ਕਰਨੇ ਚਾਹੁੰਦਾ, ਤਾਂ ਉਸ ਤਰੀਕ ਤੋਂ ਇਹ ਕਰਕੇ ਬਾਰਿਸ਼ਾਂ ਦਾ ਵੀ ਸੀ, ਬਾਰਿਸ਼ ਦੇ ਮੌਸਮ ਦੇ ਹਿਸਾਬ ਨਾਲ ਉਹ ਸਾਰਾ ਕੁਝ ਦੇਖਣਾ ਸੀ, ਜਿਹੜੀ ਆਲੇ ਦੁਆਲੇ ਜਗ੍ਹਾ ਗਿੱਲੀ ਸੀ।
ਜੀ, ਹੂੰ
ਸੋ ਉਸ ਤੋਂ ਵੀ ਅੱਗੇ ਜੇ ਗੱਲ ਕਰੀਏ ਨਾ, ਕਿਉਂਕਿ ਇੱਥੇ ਤਾਂ ਤਲਵਾਰ ਲਟਕਦੀ ਹੈ, ਇੱਕ ਸਕਿੰਟ ਇੱਕ ਮਿੰਟ ਬੜਾ ਔਖਾ ਹੈਗਾ ਬ੍ਰਦਰ ਨਿਕਲਣੇ ਦਾ।
ਹੂੰ ਜੀ
ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈਗਾ ਚਾਰ ਤਰੀਕ ਆ, ਠੀਕ ਆ, ਡਿਕਲੇਅਰ ਸੇਮ ਡੇ ਹੋਇਆ, ਪਰ ਮਨਸ਼ਾ ਗੈਰ ਰਾਜਨੀਤਿਕ ਮੋਰਚੇ ਦੀ ਤਾਂ ਦੋਨੇ ਫੋਰਮਾਂ ਦੀ ਏਦਾਂ ਨਹੀਂ ਹੈਗੀ ਕਿ msp ਦੀ ਲੜਾਈ ਤੇ ਜਾਂ
ਹੂੰ ਨਹੀਂ ਭੰਗੂ ਸਾਹਿਬ, ਇਹਦਾ ਇਹਦਾ ਇੱਕ ਮਤਲਬ ਇਹ ਵੀ ਹੈ ਕਿ ਤੁਹਾਡਾ ਤਾਲਮੇਲ ਨਹੀਂ ਹੈ। ਇਹ ਸੈਂਟਰ ਤੱਕ ਮੈਸੇਜ ਪਹੁੰਚ ਰਿਹਾ ਹੈ ਕਿ ਜਿਹੜੇ ਖਨੌਰੀ ਤੇ ਸ਼ੰਭੂ ਬੈਠੇ ਨੇ ਤੇ ਜਿਹੜੇ ਉਗਰਾਹਾਂ ਹੋਣ, ruldu singh mansa ਜੀ ਹੋਣ, ਬਲਬੀਰ ਸਿੰਘ ਰਾਜੇਵਾਲ ਹੋਣ, ਤੁਹਾਡਾ ਇਹਨਾਂ ਦੇ ਨਾਲ ਕੋਈ ਰਾਬਤਾ ਨਹੀਂ, ਕੋਈ ਤਾਲਮੇਲ ਨਹੀਂ, ਕੋਈ ਲੈਣਾ ਦੇਣਾ ਨਹੀਂ, ਉਹ ਅਲੱਗ ਨੇ, ਤੁਸੀਂ ਅਲੱਗ ਹੋ।
ਦੇਖੋ, ਇਹ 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 ਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਏਦਾਂ ਕੁਛ ਨਹੀਂ ਹੈਗਾ ਰਾਬਤਾ ਕਾਇਮ ਵਾਲੀ।
ਹੂੰ
ਦੇਖੋ, ਇਹਨਾਂ ਦਾ ਅਲੱਗ ਪਲੇਟਫਾਰਮ ਹੈਗਾ, ਉਹ ਅਲੱਗ, ਹਰ ਇੱਕ ਦਾ ਸਿਸਟਮ ਲੜਨੇ ਦਾ ਅਲੱਗ-ਅਲੱਗ ਹੈਗਾ।
ਹੂੰ
ਹੋ ਸਕਦਾ ਬਹੁਤ ਸਾਰੀਆਂ ਜਥੇਬੰਦੀਆਂ ਦਾ ਵਿਚਾਰ ਨਾ ਹੋਵੇ msp ਤੇ ਲੜਨੇ ਨੂੰ, ਕਰਜ਼ਾ ਮੁਕਤੀ ਤੇ ਲੜਨੇ ਨੂੰ ਨਾ ਹੋਵੇ, ਔਰ ਸਵਾਮੀਨਾਥਨ ਲੜਨੇ ਨੂੰ ਨਾ ਹੋਵੇ।
ਹੂੰ
ਇਹਦੇ ਵਿੱਚ ਕੋਈ ਕੋਈ ਮੁਨਾਸਬ ਨਹੀਂ ਹੈ ਵੀ ਅਸੀਂ ਕਿਸੇ ਦੇ ਇੱਕ ਦੂਜੇ ਤੇ ਉਹ ਕਰੀਏ।
ਨਹੀਂ, ਪਰ ਠੀਕ ਹੈ ਨਾ, ਇਹ ਇਹ ਸਰਕਾਰ ਦੇ ਕੋਲ ਇੱਕ ਐਕਸਕਿਊਜ਼, ਇੱਕ ਬਹਾਨਾ ਤਾਂ ਹੈ ਕਿ ਤੁਸੀਂ ਤਾਂ ਇਕੱਠੇ ਨਹੀਂ, ਤੁਹਾਡੇ ਨਾਲ ਕੀ ਗੱਲ ਕਰੀਏ। ਤੁਹਾਡੇ ਵਿੱਚੋਂ ਬਥੇਰੇ ਨੇ ਜਿਹੜੇ ਨਹੀਂ ਕਹਿੰਦੇ ਕਿ msp ਦੀ ਲੀਗਲ ਗਾਰੰਟੀ ਦੇਵੋ, ਜਾਂ ਫਿਰ ਉਹ ਧਰਨੇ 'ਚ ਨਹੀਂ ਪਹੁੰਚ ਰਹੇ, ਇਸ ਕਰਕੇ ਤੁਹਾਡੀ ਹਮਾਇਤ ਨਹੀਂ ਹੈ। ਤਾਂ ਇਹ ਤਾਂ ਮੈਸੇਜ ਆ ਰਿਹਾ ਨਾ ਕਿ ਤੁਸੀਂ ਇੱਕ ਤਰੀਕੇ ਨਾਲ ਐਕਸਕਿਊਜ਼ ਦੇ ਰਹੇ ਹੋ ਦੂਜੀ ਪਾਰਟੀ ਨੂੰ ਕਿ ਕੋਈ ਗੱਲ ਨਹੀਂ, ਤੁਸੀਂ ਸਾਰੇ ਇਕੱਠੇ ਜਦ ਤੱਕ ਨਹੀਂ ਹੁੰਦੇ ਕੀ ਗੱਲ ਕਰੀਏ।
ਸਰ, ਜਿਵੇਂ ਡੱਲੇਵਾਲ ਸਾਹਿਬ ਨੂੰ ਕੱਲ ਚਾਲੀ ਦਿਨ ਹੋ ਜਾਣੇ, ਸਾਡੇ ਲਈ ਤਾਂ ਇੱਕ ਸਕਿੰਟ ਇੱਕ ਮਿੰਟ ਹਰ ਚੀਜ਼ ਦਾ ਦੇਖਣਾ ਪੈ ਰਿਹਾ ਸਾਨੂੰ ਵੀ ਕਿਵੇਂ ਮਤਲਬ ਇਸ ਸਿਸਟਮ ਨਾਲ ਚੱਲਣਾ।
ਹੂੰ
ਜਿਵੇਂ ਡੱਲੇਵਾਲ ਸਾਹਿਬ ਦੀ ਭਾਵਨਾ ਸੀ, ਅਸੀਂ ਡੇਟ ਅੱਗੇ ਪਿੱਛੇ ਨਹੀਂ ਕਰ ਸਕਦੇ ਸੀ।
ਹੂੰ
ਸੋ ਇਹ ਸਾਰਿਆਂ ਲਈ ਚਿੰਤਾ ਦਾ ਵਿਸ਼ਾ ਹੈਗਾ ਜੋ ਤੁਸੀਂ ਗੱਲ ਕਰ ਰਹੇ ਹੋ। ਸਵਾਲ ਤਾਂ ਦੇਖੋ ਕਿਤੇ ਨਾ ਕਿਤੇ ਬੀਜੇਪੀ ਦੇ ਮੂੰਹ 'ਚ ਜੀਰਾ ਤਾਂ ਜਾ ਰਿਹਾ ਬੀਜੇਪੀ ਦੇ ਆਗੂਆਂ ਦੇ।
ਹੂੰ
ਸੋ ਇਹ ਕਹਿਣ ਤੋਂ ਭਾਵ ਇਹ ਦੇਖਣਾ ਚਾਹੀਦਾ ਤਾਂ ਵਿਚਾਰਨੇ ਦਾ ਵਿਸ਼ਾ ਹੈਗਾ ਸੀ, ਪਰ ਸੋ ਜਿਹੜੀ ਲੜਾਈ ਲੜਦੇ ਆ ਗਿਆਰਾਂ ਮਹੀਨੇ ਤੋਂ ਬੈਠੇ ਆ, ਉਹ ਚੀਜ਼ ਨੂੰ ਵੇਖਦੇ ਹੁਣ ਇਹ ਲੋਕ ਤੈਅ ਕਰਦੇ ਨੇ।
ਹੂੰ
ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਨੇ, ਲੜਾਈ ਕੌਣ ਲੜ ਰਿਹਾ ਉਹਦੇ।
ਹੂੰ ਚਲੋ ਭੰਗ ਭੰਗੂ ਸਾਹਿਬ, ਇੱਕ ਇੱਕ ਗੱਲ ਦੱਸੋ, ਬੁਰਾ ਲੱਗ ਰਿਹਾ ਹੈ ਕਿ ਪੰਜਾਬ ਦੀਆਂ ਜਥੇਬੰਦੀਆਂ ਪੰਜਾਬ ਦੇ ਕਿਸਾਨਾਂ ਨੂੰ ਲੈ ਕੇ ਟੋਹਾਣਾ ਜਾਣ ਦੀਆਂ ਗੱਲ ਕਰ ਰਹੀਆਂ ਨੇ, ਡੱਲੇਵਾਲ ਸਾਹਿਬ ਦੀ ਸਿਹਤ ਇਸ ਤਰੀਕੇ ਦੀ, ਤੁਹਾਨੂੰ ਬੁਰਾ ਲੱਗ ਰਿਹਾ ਲੱਗ ਰਿਹਾ ਕਿ ਨਹੀਂ, ਇਹ ਚੰਗੀ ਗੱਲ ਨਹੀਂ ਹੈ?
ਨਹੀਂ ਸਰ, ਮੈਂ ਕੋਈ ਇਹੋ ਜਿਹਾ ਮਤਲਬ ਕੋਈ ਕਮਿਟਮੈਂਟ ਨਹੀਂ ਕਰਨਾ ਚਾਹੁੰਦਾ, ਬੁਰਾ ਨਹੀਂ, ਆਪਣੀ ਆਪਣੀ ਸਮਝ ਆ, ਕਿਉਂਕਿ ਜਦੋਂ ਗਿਆਰਾਂ ਮਹੀਨੇ ਤੋਂ ਅਸੀਂ ਬੈਠੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਬੁਰਾ ਕੋਈ ਨਹੀਂ ਲੱਗਦਾ।
ਹੂੰ ਹੂੰ
ਜਿਹੜੀ ਸੰਗਤ ਨੇ ਆਉਣਾ ਵੱਡੀ ਤਾਦਾਦ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਇਕੱਠ ਹੋਊਗਾ, ਤੁਹਾਡੇ ਸਾਹਮਣੇ ਹੀ ਆ। ਜਿਹੜੇ ਦਰਦੀ ਲੋਕ ਨੇ ਉਹ ਜ਼ਰੂਰ ਪਹੁੰਚਣਗੇ।
ਹੂੰ ਤਾਂ ruldu singh mansa ਜੀ ਦਰਦੀ ਨਹੀਂ ਹੈਗੇ?
ਨਹੀਂ, ਮੈਂ ਇਹ ਨਹੀਂ ਕਹਿ ਰਿਹਾ, ਦੇਖੋ ਇਹ ਤੁਹਾਡੇ ਬੋਲ ਨੇ, ਮੇਰੇ ਬੋਲ ਨਹੀਂ ਹੈ।
ਨਹੀਂ, ਮੇਰਾ ਤਾਂ ਸਵਾਲ ਹੈ ਸਰ। ਚਲੋ ਮੈਂ ruldu singh mansa ਜੀ ਦਾ ਰੁਖ ਕਰ ਲਵਾਂ।
ਹਾਂ।
ਰੁਲਦੂ ਸਿੰਘ ਜੀ, ਮੈਂ ਇੱਕ ਸਮਝ ਨਾ ਚਾਹ ਰਿਹਾ ਤੁਹਾਡੇ ਤੋਂ, ਤੁਹਾਡੀ ਜਥੇਬੰਦੀ ਦਾ ਕੋਈ ਕਿਸਾਨ ਇਸ ਸਮੇਂ ਬੈਠ ਕੇ ਤੁਹਾਨੂੰ ਸੁਣ ਰਿਹਾ ਹੋਵੇ, ਉਹ ਕੀ ਕਰੇ? ਉਹਨੂੰ ਡੱਲੇਵਾਲ ਦੀ ਚਿੰਤਾ ਬਹੁਤ ਹੈ ਕਿ ਇੱਕ ਬਜ਼ੁਰਗ ਬੈਠਾ ਹੋਇਆ ਹੈ ਭੁੱਖ ਹੜਤਾਲ ਦੇ ਉੱਤੇ, ਠੀਕ ਹੈ ਦੂਜੀ ਜਥੇਬੰਦੀ ਦਾ ਹੈ, ਹੋ ਸਕਦਾ ਕਿ ਤੁਹਾਡੇ ਨਾਲ ਵਿਤਕਰਾ ਹੋਵੇ, ਕਿਸੇ ਗੱਲ ਨੂੰ ਲੈ ਕੇ ਮਤਭੇਦ ਹੋਣ, ਤੇ ਉਹ ਜਿਹੜਾ ਕਿਸਾਨ ਘਰੋਂ ਸਵੇਰੇ ਨਿਕਲੇ ਉਹ ਚਾਹੁੰਦਾ ਹੋਏਗਾ ਕਿ ਮੈਂ ਖਨੌਰੀ ਜਾਵਾਂ, ਡੱਲੇਵਾਲ ਸਾਹਿਬ ਉੱਥੇ ਬਹੁਤ ਦਿੱਕਤ ਦੇ ਵਿੱਚ ਨੇ, ਫਿਰ ਉਹ ਸੋਚੇਗਾ ਕਿ ਮੇਰੀ ਜਥੇਬੰਦੀ ਤਾਂ ਟੋਹਾਣੇ ਜਾ ਰਹੀ ਹੈ। ਤੁਸੀਂ ਬੜਾ ਦੁਚਿੱਤੀ ਚ ਪਾ ਦਿੱਤਾ, ਬੜਾ ਕਨਫਿਊਜ਼ ਕਰ ਦਿੱਤਾ ਆਪਣਾ ਵਰਕਰ। ਤੁਸੀਂ ਵੀ ਤੇ ਦੂਜੇ ਪਾਸੇ ਜਿਹੜੀਆਂ ਜਥੇਬੰਦੀਆਂ, ਚਾਹੇ ਉਹ ਸਿੱਧੂਪੁਰ ਹੈ, ਚਾਹੇ sarwan singh pandher ਵਾਲੀ ਜਥੇਬੰਦੀ ਹੈ, ਉਹ ਵੀ ਬੜੇ ਕਨਫਿਊਜ਼ ਹੋਣਗੇ ਕਿ ਕਿੱਥੇ ਜਾਈਏ।
ਇੱਕ ਤਾਂ ਮੇਰਾ ਖਿਆਲ ਹੈ ਵੀ ਕਿਹੜੇ ਢੰਗ ਨਾਲ ਕਲੀਅਰ ਕਰੀਏ, ਪਹਿਲਾਂ ਕਿਹਨੇ ਐਲਾਨ ਕਰਿਆ ਵੀ ਅਸੀਂ ਕਰਾਂਗੇ, ਮੇਰੀ ਸਮਝ ਤੋਂ ਹੀ ਬਾਹਰ ਹੈ ਇਹ।
ਹੂੰ ਹੂੰ
ਕੀ ਇਹਨਾਂ ਸਾਥੀਆਂ ਨੇ ਪਹਿਲਾਂ ਐਲਾਨ ਕਰਿਆ ਸੀ ਵੀ ਅਸੀਂ ਚਾਰ ਤਰੀਕ ਨੂੰ ਕਰਾਂਗੇ ਜਾਂ ਅਸੀਂ ਕਰਿਆ ਸੀ?
ਹੂੰ ਤੁਸੀਂ ਕਦੋਂ ਕੀਤਾ ਦੱਸ ਦਿਓ ਨਾ, ਆਪਾਂ ਤਰੀਕ ਦੇਖ ਲੈਂਦੇ ਹਾਂ।
ਮੇਰੀ ਸਮਝ ਆਉ ਸਾਡੀ ਇੱਕ
ਮੇਰੇ ਕੋਲ ਇੱਕ ਪ੍ਰੈਸ ਨੋਟ ਹੈ ਤੁਹਾਡਾ, ਤੁਸੀਂ ਆਪਣੀ ਗੱਲ ਰੱਖਿਓ, ਮੈਂ ਪ੍ਰੈਸ ਨੋਟ ਦੱਸਦਾ ਤੁਹਾਨੂੰ ਕਿਹੜੀ ਤਰੀਕ ਨੂੰ ਤੁਹਾਡਾ ਜਾਰੀ ਹੋਇਆ ਸੀ।
ਮੈਂ
ਮੇਰੇ ਕੋਲ ਜੋ ਜਾਣਕਾਰੀ ਹੈ, ਤੁਹਾਡਾ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੈਸ ਨੋਟ ਆਇਆ ਸਤਾਈ ਦਸੰਬਰ ਨੂੰ।
ਸਤਾਈ ਦਸੰਬਰ ਨੂੰ, ਯਾਨੀ ਕਿ ਛੇ ਇੱਕ ਦਿਨ ਪਹਿਲਾਂ।
ਹਾਂ
ਉਸ ਦੇ ਵਿੱਚ ਸੀਗਾ ਕਿ ਨੌਂ ਜਨਵਰੀ ਨੂੰ ਮੋਗਾ ਤੇ ਚਾਰ ਜਨਵਰੀ ਨੂੰ ਟੋਹਾਣੇ ਦੇ ਵਿੱਚ ਅਸੀਂ ਮਹਾਪੰਚਾਇਤ ਸੱਦੀ ਹੈ।
ਹਾਂ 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 ਤੇ ਇਹ ਇਹਨਾਂ ਦਾ ਕੈ ਤਰੀਕ ਨੂੰ ਆਇਆ?
ਹੂੰ ਹੁਣ ਉਹ ਮੈਨੂੰ ਲੱਭਣਾ ਪੈਣਾ,
ਲੱਭੋ ਫਿਰ, ਲੱਭ ਕੇ ਕੱਢੋ ਨਾ ਜੇ ਪਤਾ ਲੱਗ।
ਸਰ ਮੈਂ ਦੱਸ ਦਿੰਦਾ, ਮੈਂ ਦੱਸ ਦਿੰਦਾ, ਮੈਂ ਦੱਸ ਮੈਂ ਦੇ ਦੇਣਾ ਜਵਾਬ ਜੀ।
ਮੈਨੂੰ ਲੱਗਦਾ ਭੰਗੂ ਜੀ ਜਵਾਬ ਦੇ ਦੇਣਗੇ। ਭੰਗੂ ਜੀ। ਜੀ।
ਸਰ ਗੱਲ ਕੀ ਆ, ਅਸੀਂ ਇਹ ਮੇਰੇ ਖਿਆਲ 'ਚ ਇੱਕ ਦੋ ਦਿਨ ਮੌਸਮ ਕਰਕੇ ਔਰ ਜਿਹੜੀ ਮਾਨਯੋਗ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਾਂ, ਕਿਸਾਨਾਂ ਤੇ ਸਵਾਲ, ਸਰੀ ਮਾਨਯੋਗ ਸੁਪਰੀਮ ਕੋਰਟ ਪੰਜਾਬ ਪੁਲਿਸ ਤੇ ਜਾਂ ਡਾਇਰੈਕਸ਼ਨਾਂ ਤੇ ਉਹਨਾਂ ਦੇ ਹਾਲਾਤ ਅਸੀਂ ਚੌਵੀ ਘੰਟੇ 'ਚ ਇੱਕ ਦੋ ਘੰਟੇ ਪੈਣੇ ਨੂੰ ਮਿਲਦੇ ਆ, ਦਿਨ ਰਾਤ ਲੱਗੇ ਹੋਏ ਸੀ ਪਹਿਰਿਆਂ ਤੇ, ਜੋ ਹਾਲਾਤ ਬਣੇ ਹੋਏ ਸੀ ਉਹ ਸਾਰਿਆਂ ਨੂੰ ਪਤਾ, ਕਿਸੇ ਤੋਂ ਓਹਲਾ ਨਹੀਂ ਹੈ।
ਹੂੰ ਹੂੰ
ਸੇਮ ਡੇ ਕੀਤਾ, ਸੇਮ ਡੇ ਇਹਨਾਂ ਨੇ ਕੀਤਾ, ਸੇਮ ਡੇ ਅਸੀਂ ਕੀਤਾ, ਉਹ ਪੰਦਰਾਂ ਵੀਹ ਮਿੰਟ ਦਾ ਫਰਕ ਆ ਕਾਨਫਰੰਸ ਦਾ, ਉਹ ਸੇਮ ਡੇ ਦਾ।
ਹੂੰ ਨਹੀਂ ਠੀਕ ਹੈ, ਪਰ ਭੰਗੂ ਸਾਹਿਬ ਫੇਰ ਵੀ ਹੋ ਸਕਦੀ ਸੀ ਨਾ ਗੱਲ ਕਿ ਤੁਹਾਡੀ ਜਿਹੜੇ ਇੰਨੀਆਂ ਸਾਰੀਆਂ ਤੁਹਾਡੀਆਂ ਲਿਮਿਟੇਸ਼ਨਸ ਨੇ, ਬਹੁਤ ਸਾਰੀਆਂ ਚੁਣੌਤੀਆਂ ਨੇ, ਤੁਸੀਂ ਇੱਕ ਫੋਨ ਮਿਲਾ ਲੈਂਦੇ ਰੁਲਦੂ ਜੀ ਨੂੰ ਜਾਂ ਫਿਰ ਉਗਰਾਹਾਂ ਨੂੰ, ਰਾਜੇਵਾਲ ਸਾਹਿਬ ਨੂੰ ਕਿ ਰਾਜੇਵਾਲ ਸਾਹਿਬ ਦੇਖੋ ਸਾਡੇ ਸਾਹਮਣੇ ਆ ਚੁਣੌਤੀ ਹੈ, ਤੁਸੀਂ ਇੱਕ ਦਿਨ ਪਹਿਲਾਂ ਕਰ ਲਓ ਜਾਂ ਇੱਕ ਦਿਨ ਬਾਅਦ ਦੇ ਵਿੱਚ ਕਰ ਲਿਓ। ਇਹ ਅਣਖ ਦੀ ਗੱਲ ਆ ਗਈ ਨਾ ਕਿ ਨਹੀਂ ਮੈਂ ਕਿਉਂ ਫੋਨ ਕਰਾਂ ਜਾਂ ਅਸੀਂ ਕਿਉਂ ਫੋਨ ਕਰੀਏ, ਉਹ ਕਰ ਲੈਣ, ਅਸੀਂ ਵੱਧ ਘੱਟ ਕਰਾਂਗੇ, ਉਹ ਵੱਧ ਘੱਟ ਕਰਨਗੇ।
ਆ ਬ੍ਰਦਰ ਗੱਲ ਇਹ ਆ, ਨਾ ਇੱਥੇ ਕੋਈ ਅਣਖ ਦੀ ਗੱਲ ਆ, ਨਾ ਕੋਈ ਇੱਥੇ ਵੀ ਪਹਿਲ ਅਸੀਂ ਕਰਨੀ ਆ।
ਹੂੰ
ਮੈਂ ਸਮਝਦਾ, ਦੁਬਾਰਾ ਫੇਰ ਮੈਂ ਰਿਪੀਟ ਗੱਲ ਕਰਦਾ, ਮੈਂ ਕਿਸੇ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੁੰਦਾ।
ਹੂੰ
ਮੈਂ ਸਭ ਤੋਂ ਵੱਡੀ ਗੱਲ ਇੱਕ ਮੁਕਾ ਦਿੰਦਾ ਵੀ ਅਸੀਂ ਗਿਆਰਾਂ ਮਹੀਨੇ ਤੋਂ ਬੈਠੇ ਆ, ਸਾਡੇ ਲਈ ਇੱਕ ਸਕਿੰਟ ਇੱਕ ਮਿੰਟ ਵੱਡੇ ਆਗੂ ਬੈਠੇ ਨੇ, ਪੂਰੇ ਭਾਰਤ ਦੀ ਲੜਾਈ ਲੜਦੇ ਨੇ, ਅਸੀਂ ਬੜੇ ਚਿੰਤਤ ਆ।
ਹੂੰ
ਔਰ ਦੂਜੀ ਗੱਲ ਇਹ ਹੈਗੀ ਆ, ਜੋ ਮਾਨਯੋਗ ਸੁਪਰੀਮ ਕੋਰਟ ਨੂੰ ਡਾਇਰੈਕਸ਼ਨਾਂ ਸਰਕਾਰ ਨੂੰ ਕਰਨੀਆਂ ਚਾਹੀਦੀਆਂ, ਸੈਂਟਰ ਸਰਕਾਰ ਕਰਨੀ, ਰੁੱਖ ਢਿੱਲਾ ਹੈਗਾ, ਕਿਉਂਕਿ ਜਿਹੜੀ ਲੜਾਈ ਆ ਉਹ ਸਿੱਧੇ ਰੂਪ ਦੇ ਵਿੱਚ ਸੈਂਟਰ ਸਰਕਾਰ ਨਾਲ ਹੈਗੀ ਆ।
ਹੂੰ ਠੀਕ ਹੈ।
ਔਰ ਮਾਨਯੋਗ ਸੁਪਰੀਮ ਕੋਰਟ ਦਾ ਅਸੀਂ ਸਾਰੇ ਲੋਕ ਬੜਾ ਸਤਿਕਾਰ ਕਰਦੇ ਆ, ਪਰ ਜੋ ਉਹਨਾਂ ਦੀਆਂ ਹਦਾਇਤਾਂ, ਕਿਉਂਕਿ ਡੱਲੇਵਾਲ ਦੀ ਸਿਹਤ ਲਈ ਤਾਂ ਚਿੰਤਤ ਹੈਗੇ ਆ, ਔਰ ਜੋ ਸਰਕਾਰ ਦੇ ਨਿਵੇਦੇ ਵੀ ਆਏ, ਚਾਹੇ ਉਹ ਕੈਬਨਿਟ ਪੰਜਾਬ ਦੀ ਆਈ ਔਰ ਜੋ ਵੀ ਲੋਕ ਆਏ, ਇੱਕ ਹੀ ਗੱਲ ਕਹਿ ਰਹੇ ਤੇ ਵੀ ਤੁਸੀਂ ਪ੍ਰੋਪਰ ਮੈਡੀਸਨ ਲੈ ਲਓ ਜਾਂ ਕਿਤੇ ਨਾ ਕਿਤੇ ਡ੍ਰਿਪ ਲੈ ਲਓ।
ਹੂੰ ਹੂੰ ਠੀਕ ਹੈ। ਹੂੰ ਨਹੀਂ ਦੇਖੋ ਪਤਾ ਗੱਲ ਕੀ ਹੈ, ਮੈਂ ਮੈਂ ਭੰਗੂ ਸਾਹਿਬ ਕਿਉਂ ਵਾਰ-ਵਾਰ ਸਵਾਲ ਕਰ ਰਿਹਾ, ਮੈਂ ਰੁਲਦੂ ਜੀ ਵਿੱਚੋਂ ਕੁਝ ਕਹਿ ਰਹੇ ਸੀ ਉਹ ਕੰਪਲੀਟ ਕਰ ਲੈਣਗੇ। ਇਹ ਇਹ ਜਿਹੜਾ ਸ਼ੁੱਕਰਵਾਰ ਦਾ ਦਿਨ ਜਦੋਂ ਡਿਬੇਟਸ ਹੁੰਦੀ ਹੈ ਨਾ ਟੀਵੀ ਦੇ ਉੱਤੇ ਜਾਂ ਜਿੱਥੇ ਵੀ ਚਰਚਾ ਹੋ ਰਹੀ ਹੋਏਗੀ, ਇਹ ਹੋਣੀ ਚਾਹੀਦੀ ਸੀ ਕਿ ਕੌਣ-ਕੌਣ ਉੱਥੇ ਪਹੁੰਚ ਰਿਹਾ, ਖਬਰਾਂ ਜੇ ਚੱਲਣੀਆਂ ਚਾਹੀਦੀਆਂ ਸੀ, ਕੌਣ-ਕੌਣ ਪਹੁੰਚ ਰਿਹਾ ਖਨੌਰੀ ਦੇ ਵਿੱਚ, ਕਿਹੜਾ-ਕਿਹੜਾ ਆਗੂ ਪਹੁੰਚੇਗਾ, ਡੱਲੇਵਾਲ ਕਿੰਨੇ ਵਜੇ ਪਹੁੰਚਣਗੇ, ਇਸ ਤਰੀਕੇ ਦੀਆਂ ਖਬਰਾਂ ਚਾਹੀਦੀਆਂ ਸੀ।
ਲੈ ਲਓ, ਲੈ ਲਓ, ਲੈ ਲਓ। ਜੀ ਜੀ ਜੀ
ਖਬਰਾਂ ਕੀ ਚਰਚਾ ਕੀ ਹੋ ਰਹੀ ਹੈ ਕਿ ਕਿਸਾਨ ਆਗੂ ਇੱਕ ਨਹੀਂ ਹੈਗੇ। ਮੈਂ ਬੇਸਿਕਲੀ ਪ੍ਰੋਬਲਮ ਇਹੀ ਹੈ ਕਿ ਜੇਕਰ ਇੱਕ ਨਹੀਂ ਹੁੰਦੇ ਤਾਂ ਫਿਰ ਅੱਗੇ ਵਧਣ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਦਿੱਕਤ ਹੋਏਗੀ। ਥੋੜਾ ਇੱਕ ਵਾਰੀ ਰੁਲਦੂ ਸਿੰਘ ਜੀ ਨੂੰ ਜਵਾਬ ਦੇ ਲੈਣ ਦਿਓ। ਰੁਲਦੂ ਸਿੰਘ ਜੀ ਤੁਸੀਂ ਆਪਣੀ ਗੱਲ ਕੰਪਲੀਟ ਕਰ ਲਓ। ਜਿਹੜਾ ਮੈਂ ਭੰਗੂ ਜੀ ਨੂੰ ਸਵਾਲ ਕੀਤਾ ਨਾ ਕਿ ਜਦੋਂ ਦੋਵਾਂ ਨੂੰ ਪਤਾ ਲੱਗ ਗਿਆ ਕਿ ਉਹ ਆਪਾਂ ਤਾਂ ਦੋਵਾਂ ਨੇ ਚਾਰ ਤਰੀਕ ਨੂੰ ਰੱਖ ਲਿਆ, ਤਾਂ ਫਿਰ ਫੋਨ ਹੋ ਸਕਦਾ ਸੀ। ਇਹ ਤਾਂ ਇਹ ਉਹ ਜਿਹੜੇ ਲੋਕ ਘਰ ਬੈਠ ਕੇ ਦੇਖ ਰਹੇ ਹੋਣਗੇ ਉਹ ਸੋਚ ਰਹੇ ਹੋਣਗੇ ਕਿ ਪਤਾ ਨਹੀਂ ਕਿਉਂ ਜਥੇਬੰਦੀਆਂ ਆਖਿਰ ਇੰਨਾ ਤਾਲਮੇਲ ਦੇ ਵਿੱਚ ਕਮੀ ਕਿਉਂ ਆ ਗਈ, ਸਭ ਦੇ ਕੋਲ ਇੱਕ ਦੂਜੇ ਦੇ ਨੰਬਰ ਹੋਣੇ ਨੇ, ਫਿਰ ਵੀ ਕਿੱਡੀ ਗੱਲ ਸੀਗੀ ਫੋਨ ਕਰਕੇ ਕਹਿ ਦਿੰਦੇ ਕਿ ਠੀਕ ਹੈ ਜੀ ਤੁਸੀਂ ਅੱਗੇ ਪਿੱਛੇ ਕਰ ਲਓ, ਨਹੀਂ ਸਾਨੂੰ ਦੱਸੋ ਅਸੀਂ ਅੱਗੇ ਪਿੱਛੇ ਕਰ ਲਈਏ।
ਮੇਰਾ ਖਿਆਲ ਹੈ ਵੀ ਜੇ ਪੁੱਛ ਲਓ ਵੀਹ ਮਿੰਟ ਪਹਿਲਾਂ ਕਿਹਨੇ ਐਲਾਨ ਕਰਿਆ, ਭੰਗੂ ਸਾਹਿਬ ਜੋ ਸਾਡੇ ਸਤਿਕਾਰਯੋਗ ਲੀਡਰ ਨੇ।
ਹੂੰ ਨਹੀਂ, ਉਹ ਮੈਨੂੰ ਲੱਗ ਰਿਹਾ ਉਹਨਾਂ ਦੇ ਸ਼ਬਦਾਂ ਤੋਂ, ਬਿਆਨਾਂ ਤੋਂ ਲੱਗ ਰਿਹਾ ਕਿ ਸ਼ਾਇਦ ਤੁਸੀਂ ਵੀਹ ਮਿੰਟ ਪਹਿਲਾਂ ਕਰ ਗਏ।
ਦਸ ਨਹੀਂ ਨਹੀਂ ਖੜ ਖੜ ਜਾਓ, ਮੇਰੀ ਗੱਲ ਤਾਂ ਵੀਹ ਮਿੰਟ ਕਿਹਨੇ ਪਹਿਲਾਂ ਐਲਾਨ ਕਰਿਆ?
ਹੂੰ
ਸਾਡਾ ਪਹਿਲਾਂ ਕੋਈ ਚਾਰ ਤਰੀਕ ਦਾ ਮੋਰਚੇ ਦਾ ਰੱਖਣ ਦਾ ਪ੍ਰੋਗਰਾਮ ਨਹੀਂ ਹੈਗਾ ਸੀਗਾ।
ਜੀ।
ਸਾਡੀ ਮੀਟਿੰਗ ਹੋ ਗਈ, ਸਾਰਾ ਕੁਝ ਹੋ ਗਿਆ, ਪਰ ਸਾਡੇ ਗ੍ਰਾਹਾਂ ਸਾਹਿਬ ਕਹਿੰਦੇ ਵੀ ਅਸੀਂ ਤਾਂ ਕਰਨਾ, ਆਹ ਪ੍ਰੋਗਰਾਮ ਕਰਨਾ, ਨੌ ਤੋਂ ਪਹਿਲਾਂ ਸਾਨੂੰ ਕਰਨਾ ਚਾਹੀਦਾ।
ਹੂੰ ਹੂੰ
ਆਉਂਦੀ ਆਵਾਜ਼ ਵੀ ਕਰਨਾ ਚਾਹੀਦਾ। ਅਸੀਂ ਆਖਿਆ ਵੀ ਕੋਈ ਗੱਲ ਨਹੀਂ, ਤੁਸੀਂ ਇਕੱਲੇ ਕਰ ਲਓ।
ਜੀ। ਹੂੰ
ਉਹਨਾਂ ਨੇ ਸਾਥੋਂ ਮਨਜ਼ੂਰੀ ਲੈ ਲਈ, ਜਿਹੜੀ ਤਰੀਕ ਤੁਸੀਂ ਦੱਸੀ ਹੈ ਇਸ ਤਰੀਕ ਨੂੰ ਮਨਜ਼ੂਰੀ ਲੈ ਵੀ ਕਰ ਲਓ, ਇਕੱਲੇ ਕਰ ਲਓ।
ਠੀਕ ਹੈ।
ਬਾਅਦ ਚ ਫੈਸਲਾ ਬਣ ਗਿਆ ਵੀ ਸਾਰਾ ਮੋਰਚਾ ਕਰੂਗਾ। ਗ੍ਰਾਹਾਂ ਸਾਹਿਬ ਨੇ ਮੇਰੇ ਨਾਲ ਗੱਲ ਕਰੀ, ਅਸੀਂ ਕਿਹਾ ਵੀ ਹਰਿਆਣੇ ਵਾਲਿਆਂ ਨਾਲ ਮੀਟਿੰਗ ਸੱਦੋ ਤੇ ਡੇਟ ਤੁਸੀਂ ਰੱਖਤੀ ਚਾਰ ਤਰੀਕ ਦੀ, ਪਰ ਹਰਿਆਣੇ ਵਾਲਿਆਂ ਨੂੰ ਮਨਾਓ।
ਹੂੰ ਹੂੰ
ਹਰਿਆਣੇ ਦੇ ਵਿੱਚ ਬਾ ਕੇ ਮੀਟਿੰਗ ਹੋਈ, ਸਾਰੇ ਜਥੇ ਗ੍ਰਾਹਾਂ ਵਾਲੇ ਗਏ ਨੇ, ਮੈਂ ਤਾਂ ਨਹੀਂ ਗਿਆ।
ਹੂੰ
ਜਾ ਕੇ ਉੱਥੇ ਚਾਰ ਤਰੀਕ ਤੈਅ ਹੋ ਗਈ ਹੈ।
ਹੂੰ
ਮੇਰਾ ਖਿਆਲ ਹੈ ਅਸੀਂ ਪਹਿਲਾਂ ਰੱਖਿਆ, ਸਾਡੇ ਸਾਥੀਆਂ ਨੇ ਬਾਅਦ ਚ ਰੱਖਿਆ ਹੈਗਾ। ਜੇ ਪੂਰੀ ਪੜਤਾਲ ਆਪਾਂ ਗਾਹਾਂ ਕਰ ਲਾਂਗੇ ਵੀ ਕੀ ਕਿੱਥੋਂ ਫਰਕ ਰਹਿ ਗਿਆ।
ਠੀਕ ਹੈ। ਮੇਰਾ ਅਗਲਾ ਸਵਾਲ ਇਹ ਹੈ ਕਿ ਹੁਣ ਇੱਕ ਕੰਪੀਟੀਸ਼ਨ ਸਮਝਿਆ ਜਾਵੇ, ਸ਼ਕਤੀ ਪ੍ਰਦਰਸ਼ਨ, ਕੀ SKM ਦੇ ਨਾਲ ਕਿੰਨੇ ਕਿਸਾਨ ਖੜੇ ਨੇ ਤੇ ਜਿਨ੍ਹਾਂ ਨੇ ਸਾਨੂੰ ਸੱਦਿਆ ਨਹੀਂ ਨਾਲ, ਉਹਨਾਂ ਦੇ ਨਾਲ ਕਿੰਨੇ ਕਿਸਾਨ ਖੜੇ ਨੇ?
ਨਹੀਂ, ਕਮਿਊਨਿਸਟ ਕੋਈ ਨਹੀਂ ਹੈਗਾ, ਸਾਡਾ ਅੰਦੋਲਨ ਨੂੰ ਹਮਾਇਤ ਹੈ।
ਹੂੰ
ਜੋ ਵੀ ਇਕੱਠ ਕਿਤੇ ਵੀ ਹੋਊਗਾ, ਚਾਹੇ ਖਨੌਰੀ ਬਾਰਡਰ ਤੇ ਹੋਵੇ, ਚਾਹੇ ਆਪਣਾ ਢਹਾਣੇ ਦੇ ਵਿੱਚ ਹੋਵੇ, ਇਸ ਅੰਦੋਲਨ ਦੀ ਹਮਾਇਤ ਤੇ ਇਕੱਠ ਹੈ।
ਹੂੰ
ਜਿਹੜਾ ਨਵਾਂ ਖੜੜਾ ਉਹਦੇ ਵਿਰੋਧ ਦੇ ਵਿੱਚ ਹੈਗਾ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ।
ਜੀ।
ਸਾਥੀ ਉੱਥੇ ਇਕੱਠ ਕਰਦੇ ਨੇ ਤਾਂ ਵੀ ਸਾਡਾ, ਅਸੀਂ ਕਰਦੇ ਹਾਂ ਤਾਂ ਵੀ ਉਹਨਾਂ ਦਾ।
ਹੂੰ ਹੂੰ ਤੁਹਾਡੇ ਬਿਆਨਾਂ ਦੇ ਵਿੱਚ ਹੈ, ਤੁਹਾਡੇ ਐਕਸ਼ਨ ਦੇ ਵਿੱਚ ਇਹ ਗੱਲ ਨਹੀਂ ਹੈ ਕਿ ਤੁਸੀਂ ਨਾਲ ਹੋ ਰੁਲਦੂ ਸਿੰਘ ਜੀ।
ਇਹ ਮਤਲਬ ਅੰਦੋਲਨ ਤੋਂ ਬਾਅਦ ਸਾਡੀ ਏਕਤਾ ਹੋਊਗੀ।
ਹੂੰ
ਆਹ ਅੰਦੋਲਨ ਦਾ ਕੰਮ ਨਿਬੜ ਜਾਣ ਦਿਓ, ਕੀ ਬਣਦਾ ਉਦੋਂ ਬਾਅਦ ਇਕੱਠੇ ਹੋਣਾ ਸਾਡਾ ਲੈਣਾ ਹੀ ਨਹੀਂ।
ਜੀ। ਨਹੀਂ, ਉਹ ਤੁਹਾਡੀ ਠੀਕ ਹੈ ਗੱਲ, ਪਰ ਕੋਈ ਵੱਡਾ ਨੁਕਸਾਨ ਨਾ ਨਾ ਹੋ ਜਾਏ ਉਸ ਸਮੇਂ ਤੱਕ।
ਦੇਖੇ ਮੋਦੀ ਸੋਚੇ ਗੱਲਬਾਤ ਚਲਾ ਲੇ, ਡੱਲੇਵਾਲ ਦਵਾਈ ਲੈ ਲੂ।
ਹੂੰ ਹੂੰ ਮਤਲਬ ਤੁਸੀਂ ਤੁਸੀਂ ਨਹੀਂ ਸੋਚ ਰਹੇ ਨਾ, ਤੁਸੀਂ ਨਹੀਂ ਸੋਚ ਰਹੇ, ਤੁਹਾਨੂੰ ਲੱਗਦਾ ਕਿ ਕੇਂਦਰ ਦੀ ਸਰਕਾਰ ਸੋਚੇ।
ਮੋਦੀ ਗੱਲਬਾਤ ਕਰੇ। ਨਹੀਂ ਨਹੀਂ ਅਸੀਂ ਸੋਚ ਰਹੇ ਨਹੀਂ ਅਸੀਂ ਸੋਚ ਰਹੇ ਹਾਂ, ਅਸੀਂ ਪ੍ਰੋਗਰਾਮ ਦੇ ਰਹੇ ਹਾਂ ਵਾਰ-ਵਾਰ ਵਾਰ-ਵਾਰ ਪ੍ਰੋਗਰਾਮ।
ਤੁਸੀਂ ਵੀ ਸੋਚ ਲੈਂਦੇ ਤਾਂ ਸ਼ਾਇਦ ਹੋ ਜਾਂਦੀ ਗੱਲ। ਹੂੰ
ਹੁਣ ਸਾਨੂੰ ਇਹਨਾਂ ਸਾਥੀਆਂ ਨੇ ਇੱਕ ਗੱਲ ਕਹੀ ਸੀ ਵੀ ਸਾਡੇ ਤੁਸੀਂ ਬਰਾਬਰ ਤੇ ਪ੍ਰੋਗਰਾਮ ਨਾ ਦਿਓ, ਸਾਡਾ ਨੁਕਸਾਨ ਹੁੰਦਾ।
ਜੀ, ਠੀਕ ਹੈ।
ਅਸੀਂ ਵੀ ਫੈਸਲਾ ਕਰ ਵੀ ਚੰਗੀ ਗੱਲ, ਠੀਕ ਗੱਲ ਪੱਕੀ ਹੈ, ਬੰਦਿਆਂ ਨੇ ਉੱਥੇ ਜਾਣਾ ਹੋਵੇ ਆਪਾਂ ਪ੍ਰੋਗਰਾਮ ਦਿੰਦੇ ਹਾਂ।
ਹੂੰ ਹੂੰ ਹੂੰ
ਅਸੀਂ ਕਹਿੰਦੇ ਵੀ ਅਸੀਂ ਮਗਰੋਂ ਮੂਹਰੋਂ ਕਰ ਲਿਆ ਕਰਾਂਗੇ।
ਜੀ।
ਅਸੀਂ ਚਾਰ ਤਰੀਕ ਦਾ ਰੱਖ ਲਿਆ, ਮੇਰੇ ਹਿਸਾਬ ਨਾਲ ਅਸੀਂ ਪਹਿਲਾਂ ਰੱਖਿਆ, ਸਾਥੀਆਂ ਨੇ ਬਾਅਦ ਚ ਰੱਖਤਾ।
ਹੂੰ ਹੂੰ ਠੀਕ ਹੈ, ਚਲੋ ਗੱਲ ਤਾਂ ਉਹੀ ਸੀ। ਮੈਂ ਭੰਗੂ ਸਾਹਿਬ ਇੱਕ ਸਵਾਲ, ਮੈਂ ਥੋੜਾ ਹੋਰ ਪ੍ਰੈਕਟੀਕਲ ਗੱਲ ਕਰਨ ਦੀ ਕੋਸ਼ਿਸ਼ ਕਰਨਾ। ਮੈਨੂੰ ਨਹੀਂ ਪਤਾ ਕਿ ਖਨੌਰੀ ਦੇ ਉੱਤੇ ਕਿੰਨੇ ਲੋਕ ਪਹੁੰਚਣਗੇ ਜਾਂ ਫਿਰ ਜਿਹੜੇ ਦੂਜੇ ਪਾਸੇ ਟੋਹਾਣਾ ਕਿੰਨੇ ਪਹੁੰਚਣਗੇ, ਅੰਦਾਜ਼ੇ ਆਪੋ ਆਪਣੇ ਹੋ ਸਕਦੇ। ਮੈਂ ਇੱਕ ਇੱਕ ਰੈਂਡਮਲੀ ਫਿਗਰ ਚੁੱਕਦਾ, ਪੰਜ ਪੰਜ ਹਜ਼ਾਰ ਰੱਖ ਲੈਂਦੇ ਕਿ ਪੰਜ ਹਜ਼ਾਰ ਖਨੌਰੀ ਪਹੁੰਚਣ, ਪੰਜ ਹਜ਼ਾਰ ਟੋਹਾਣੇ ਪਹੁੰਚਣ। ਇਹ ਜ਼ਿਆਦਾ ਦਮਦਾਰ ਲੱਗ ਰਿਹਾ ਹੈ ਕਿ ਇੱਕੋ ਥਾਂ ਦੇ ਉੱਤੇ ਦਸ ਹਜ਼ਾਰ ਇਕੱਠੇ ਹੋਣ, ਉਹ ਜ਼ਿਆਦਾ ਦਮਦਾਰ ਹੈ?
ਔਰ ਤੇਰਾਂ ਫਰਵਰੀ ਤੋਂ। ਉਸ ਤੋਂ ਬਾਅਦ ਸੈਕੰਡ ਗੱਲ ਮੈਂ ਕਰੂੰਗਾ ਵੀ ਤੁਸੀਂ ਛੱਬੀ ਨਵੰਬਰ ਤੋਂ ਜਗਜੀਤ ਸਿੰਘ ਡੱਲੇਵਾਲ ਨੂੰ ਅਰੈਸਟ ਕੀਤਾ ਗਿਆ, ਸੁਖਜੀਤ ਸਿੰਘ ਹਰਦੋ ਝੰਡੇ ਬੈਠੇ ਔਰ ਪੰਜ ਦਿਨ ਉਹਨਾਂ ਨੂੰ ਡੀਐਮਸੀ ਰੱਖਿਆ ਗਿਆ ਬੰਦੀ ਬਣਾ ਕੇ।
ਹੂੰ
ਉਸ ਤੋਂ ਬਾਅਦ ਸੀਐਮ ਦੇ ਕੋਠੀ ਦਾ ਘਿਰਾਓ ਦਿੱਤਾ ਗਿਆ, ਉਸ ਤੋਂ ਬਾਅਦ ਸਰਕਾਰ ਨੇ ਉਹਨਾਂ ਨੂੰ ਛੱਡਿਆ ਔਰ ਉਸ ਤੋਂ ਬਾਅਦ ਉਹ ਆ ਕੇ ਬਹਿ ਗਏ ਤੇ ਆਪਣਾ ਸੁਖਜੀਤ ਸਿੰਘ ਹਰਦੋ ਝੰਡੇ, ਜੋ ਪਹਿਲਾਂ ਹੀ ਮੋਰਚਿਆਂ ਦਾ ਫੈਸਲਾ ਸੀ, ਜਗਜੀਤ ਸਿੰਘ ਡੱਲੇਵਾਲ ਬਹਿ ਗਏ ਤੇ ਦੂਜੇ ਉੱਠ ਖੜੇ।
ਹੂੰ ਜੀ, ਹੂੰ
ਹੁਣ ਸਮਝਣੇ ਦੀ ਗੱਲ ਇਹ ਹੈਗੀ ਆ ਵੀ ਬਹੁਤ ਆਗੂ ਉਸ ਟਾਈਮ ਤੋਂ SKM ਦੇ ਜਾਂ ਪੂਰੇ ਭਾਰਤ ਚੋਂ ਸਾਰੇ ਜਿਹੜੇ ਕਿਸਾਨ ਆਗੂ ਵੱਡੇ ਆਏ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਉਹ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਆਏ ਨੇ।
ਠੀਕ ਹੈ। ਹੂੰ
ਮੈਂ ਸਮਝਦਾ ਵੀ ਦੇਖੋ, ਕੋਈ ਵੀ ਪ੍ਰੋਗਰਾਮ ਕਰ ਸਕਦਾ, ਕੰਪੀਟੀਸ਼ਨ ਕੋਈ ਨਹੀਂ ਹੈਗਾ।
ਹੂੰ
ਦੂਜੀ ਗੱਲ ਇਹ ਹੈਗੀ ਆ ਵੀ ਜਦੋਂ ਪਹਿਲਾਂ ਹੀ SKM ਨਾਲ ਮਤਲਬ ਅੱਜ ਤੱਕ ਕੋਈ ਜਿਹੜਾ ਪ੍ਰੋਗਰਾਮ ਦਿੱਤਾ ਜਿਹੜਾ ਤੇਰਾਂ ਫਰਵਰੀ ਤੋਂ ਲੜਾਈ ਦੇ ਵਿੱਚ ਨਹੀਂ ਹੈਗਾ, ਤੇ ਇਹਨੂੰ ਕੰਪੀਟੀਸ਼ਨ ਕਿਵੇਂ ਕਹਿ ਸਕਦੇ ਆ?
ਨਹੀਂ ਨਹੀਂ ਪੰਗੂ ਜੀ, ਐਵੇਂ ਵੀ ਨਹੀਂ ਹੁੰਦਾ। ਗੱਲ ਇਹ ਹੈ ਕਿ ਸਥਿਤੀਆਂ ਬਦਲ ਜਾਂਦੀਆਂ ਨੇ। ਤੁਸੀਂ ਕਹੋ ਤੇਰਾਂ ਫਰਵਰੀ ਵਾਲੀ ਸਥਿਤੀ ਅੱਜ ਹੈ, ਉਹ ਨਹੀਂ ਹੈ। ਤੁਸੀਂ ਖੁਦ ਸਿਆਣੇ ਹੋ, ਜਾਣਦੇ ਹੋ ਇਸ ਗੱਲ ਨੂੰ। ਜੇ ਤੇਰਾਂ ਫਰਵਰੀ ਤੋਂ ਹੁਣ ਤੱਕ ਮੈਂ ਜ਼ਿਕਰ ਕਰਾਂ, ਡੱਲੇਵਾਲ ਸਾਹਿਬ ਦੀ ਭੁੱਖ ਹੜਤਾਲ ਤੋਂ ਬਾਅਦ ਕਈ ਸਿੰਗਰ ਤੁਹਾਡੇ ਕੋਲ ਪਹੁੰਚ ਗਏ, ਪੋਲੀਟੀਕਲ ਲੀਡਰ ਤੁਹਾਡੇ ਕੋਲ ਪਹੁੰਚ ਗਏ, ਕਈ ਵੱਡੀਆਂ ਸ਼ਖਸੀਅਤਾਂ ਤੁਹਾਡੇ ਕੋਲ ਪਹੁੰਚ ਗਈਆਂ, ਉਹ ਪਹਿਲਾਂ ਤਾਂ ਨਹੀਂ ਪਹੁੰਚੀਆਂ ਸੀ।
ਸਰ ਮੈਂ
ਤੁਸੀਂ ਕਹੋ ਕਿ ਤੇਰਾਂ ਫਰਵਰੀ ਨੂੰ ਸਾਨੂੰ ਉਹਨਾਂ ਨੇ ਸਮਰਥਨ ਨਹੀਂ ਦਿੱਤਾ ਸੀ, ਹੁਣ ਵੀ ਕੋਈ ਮਤਲਬ ਨਹੀਂ ਬਣਦਾ, ਤਾਂ ਨਹੀਂ ਹੈ ਨਾ।
ਸਰ
ਸਥਿਤੀ ਅਲੱਗ ਹੈ।
ਕੋਈ ਮੈਂ ਦੇਖੋ ਦੇਖੋ ਦੇਖੋ
ਫਰਵਰੀ ਦੋ ਹਜ਼ਾਰ ਚੌਵੀ ਚ ਅਲੱਗ ਸੀ, ਜਨਵਰੀ ਦੋ ਹਜ਼ਾਰ ਪੱਚੀ ਚ ਵੱਖਰੀ ਹੈ।
ਮੈਂ ਕੀ ਕਹਿ ਰਿਹਾ, ਕਿਸੇ ਨੂੰ ਸਮਰਥਨ ਦੇਣ ਤੋਂ ਰੋਕਿਆ ਨਹੀਂ ਗਿਆ, ਨਾ ਕੋਈ ਪਿੱਛੇ ਕੰਡਾ ਤਾਰ ਲਾਈ ਗਈ ਆ ਜਾਂ ਹੋਰ ਲੋਕ ਆਉਨੇ ਆ।
ਹੂੰ ਜੀ। ਨਹੀਂ ਨਹੀਂ, ਪਰ ਗੱਲ ਇਹ ਹੈ ਕਿ ਸਮਰਥਨ ਦੇ ਲਈ ਕੋਸ਼ਿਸ਼ ਵੀ ਨਹੀਂ ਕੀਤੀ ਗਈ।
ਸਿਆਸੀ ਪਾਰਟੀਆਂ ਦੇ ਵੀ ਨੁਮਾਇੰਦੇ,
ਤੁਸੀਂ, ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਰਿਹਾ ਕਿ ਜੇਕਰ ਤੁਹਾਡੇ ਦੋਵਾਂ ਦੇ ਸੇਮ ਡੇ ਸੀ, ਮੈਂ ਫੇਰ ਦੁਬਾਰਾ ਕਹਿ ਰਿਹਾ ਕਿ ਇੱਕ ਕਿਸਾਨ ਜਿਹੜਾ ਤੁਹਾਨੂੰ ਬਿਲਕੁਲ ਸਪੋਰਟ ਕਰ ਰਿਹਾ ਹੈ, ਡੱਲੇਵਾਲ ਸਾਹਿਬ ਨੂੰ ਵੀ, ਇਧਰੋਂ ruldu singh mansa ਜੀ ਨੂੰ ਵੀ, ਉਹ ਕਨਫਿਊਜ਼ ਹੈ, ਉਹਨੂੰ ਪਤਾ ਨਹੀਂ ਲੱਗ ਰਿਹਾ ਕਿ ਮੈਂ ਕਿਹੜੇ ਪਾਸੇ ਜਾਵਾਂ।
ਸਿਆਸੀ ਪਾਰਟੀਆਂ ਦੇ ਵੀ ਨੁਮਾਇੰਦੇ ਦੇਖੋ।
ਉਹ ਸਵਾਲ ਕਰ ਰਿਹਾ ਕਿ ਤੁਸੀਂ ਆਪਸ 'ਚ ਇਕੱਠੇ ਨਹੀਂ ਹੋ ਰਹੇ, ਸਾਨੂੰ ਕੀ ਪਤਾ ਕਿਹੜੇ ਪਾਸੇ ਜਾਣਾ। ਫਿਰ ਲੋਕ ਉਦਾਹਰਨਾਂ ਦਿੰਦੇ ਨੇ ਕਿ ਦੋ ਹਜ਼ਾਰ ਵੀਹ 'ਚ ਇਕੱਠੇ ਸੀ, ਦੇਖੋ ਬਣ ਗਈ ਗੱਲ, ਤਿੰਨ ਕਾਨੂੰਨ ਵਾਪਸ ਕਰਵਾਤੇ ਅਸੀਂ। ਜੇ ਹੁਣ ਇਕੱਠੇ ਨਹੀਂ ਹੈ ਤਾਂ ਫਿਰ ਹਰਿਆਣਾ 'ਚ ਨਹੀਂ ਐਂਟਰ ਹੋ ਪਾਏ।